ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਸਾਡੇ ਜੀਵਨ ਦੇ ਵਿੱਚ ਜਿਉਂਦੇ ਰਹਿਣ ਲਈ ਸਾਨੂੰ ਕਿਸ ਕਿਸ ਕਿਸਮ ਦੇ ਜਿਹੜੇ ਪੌਸ਼ਟਿਕ ਤੱਤ, ਜਿਨ੍ਹਾਂ ਦੇ ਵਿੱਚ ਸੂਖਮ ਮਾਈਕਰੋ ਨਿਊਟਰੀਐਂਟ ਅਤੇ ਮੈਕਰੋ ਨਿਊਟਰੀਐਂਟ ਦੀ ਕੀ ਮਹੱਤਤਾ ਅਤੇ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਕਿਉਂ ਲੋੜੀਂਦੇ ਨੇ, ਯਾਨੀ ਕਿ ਮਨੁੱਖ ਦੀ ਇੱਕ ਬੈਲੈਂਸ ਡਾਈਟ ਦਾ ਹਿੱਸਾ ਕਿਹੜੇ ਕਿਹੜੇ ਖੁਰਾਕੀ ਤੱਤ ਹਨ ਅਤੇ ਉਹਨਾਂ ਦੀ ਕਮੀ ਦੇ ਨਾਲ ਸਾਨੂੰ ਕਿਹੜੀਆਂ ਕਿਹੜੀਆਂ ਪੋਸ਼ਣ ਦੀਆਂ ਕਮੀਆਂ ਹੋ ਕੇ ਅਬਨੋਰਮੈਲਿਟੀਜ਼ ਸਾਡੇ ਸਰੀਰ ਵਿੱਚ ਆ ਸਕਦੀਆਂ। ਕਿਉਂਕਿ ਭੋਜਨ ਸਾਡੇ ਵਾਸਤੇ, ਤੰਦਰੁਸਤ ਸਿਹਤ ਲਈ ਭੋਜਨ ਬਹੁਤ ਜ਼ਰੂਰੀ ਹੈ, ਜਿਨ੍ਹਾਂ ਦੇ ਵਿੱਚ ਜਿਵੇਂ ਕੁਛ ਮੈਕਰੋ ਨਿਊਟਰੀਐਂਟ ਅਤੇ ਕੁਝ ਮਾਈਕਰੋ ਨਿਊਟਰੀਐਂਟ ਦਾ ਮਿਸ਼ਰਣ ਹੁੰਦਾ। ਹੁਣ ਮੈਕਰੋ ਦੀ ਅਗਰ ਗੱਲ ਕਰੀਏ ਤਾਂ ਜਿਨ੍ਹਾਂ ਦੇ ਵਿੱਚ ਸਾਨੂੰ ਜਿਹੜੇ ਜ਼ਿਆਦਾ ਮਾਤਰਾ ਦੇ ਵਿੱਚ ਲੋੜ ਹੁੰਦੀ, ਜਿਵੇਂ ਪਾਣੀ, ਕਾਰਬੋਹਾਈਡਰੇਟਸ, ਚਰਬੀ, ਪ੍ਰੋਟੀਨ। ਅਤੇ ਮਾਈਕਰੋ ਸੂਖਮ ਜਿਹੜੇ ਪੌਸ਼ਟਿਕ ਤੱਤ ਨੇ, ਉਹ ਸਾਨੂੰ ਥੋੜ੍ਹੀ ਮਾਤਰਾ ਦੇ ਵਿੱਚ ਲੋੜ ਹੁੰਦੀ ਹੈ, ਜਿਵੇਂ ਵਿਟਾਮਿਨਸ, ਮਿਨਰਲਸ ਜਿਹੜੇ ਹੁੰਦੇ ਨੇ। ਇਹਨਾਂ ਹਰ ਇੱਕ ਪੌਸ਼ਟਿਕ ਤੱਤ ਦੇ ਅਲੱਗ-ਅਲੱਗ ਵਿਲੱਖਣ ਕੰਮ ਹੁੰਦੇ ਆ। ਇੱਕ ਖਾਸ ਵਿਟਾਮਿਨ ਜਾਂ ਮਿਨਰਲ ਖਣਿਜ ਦੀ ਕਮੀ ਦੇ ਨਾਲ ਅਲੱਗ-ਅਲੱਗ ਤਰ੍ਹਾਂ ਦੀਆਂ ਸਾਨੂੰ ਅਬਨੋਰਮਲਿਟੀਆਂ ਆ ਸਕਦੀਆਂ, ਜਿਵੇਂ ਵੱਖ-ਵੱਖ ਕਿਸਮਾਂ ਦੀਆਂ ਸਥਿਤੀਆਂ, ਬਿਮਾਰੀਆਂ ਦੇ ਜੋਖਮ ਵੱਧ ਸਕਦੇ ਆ। ਇਸੇ ਕਰਕੇ ਪੌਸ਼ਟਿਕ ਤੱਤਾਂ ਦਾ ਜ਼ਿਆਦਾ ਸੇਵਨ ਕਰਨਾ, ਉਹ ਵੀ ਸਾਡੇ ਸਰੀਰ ਦੇ ਉੱਪਰ ਮਾੜਾ ਅਸਰ ਪਾਉਂਦਾ। ਮੰਨ ਲਓ ਤੁਸੀਂ ਪ੍ਰੋਟੀਨ ਲੋੜ ਤੋਂ ਜ਼ਿਆਦਾ ਲੈਂਦੇ ਹੋ, ਉਹ ਵੀ ਨੁਕਸਾਨਦਾਇਕ ਹੈ। ਚਰਬੀ ਜਾਂ ਫੈਟ, ਕਾਰਬੋਹਾਈਡਰੇਟਸ ਜਾਂ ਕੋਈ ਪਾਣੀ ਵੀ ਤੁਸੀਂ ਲੋੜ ਤੋਂ ਅਗਰ ਜੇ ਘੱਟ ਪੀਣਾ ਮਾੜਾ, ਤਾਂ ਲੋੜ ਤੋਂ ਜ਼ਿਆਦਾ ਪੀਣਾ ਵੀ ਜਾਂ ਜ਼ਿਆਦਾ ਖਾਣਾ ਵੀ ਮਾੜਾ। ਉਹਨਾਂ ਬਾਰੇ ਮੈਂ ਥੋੜ੍ਹੀ ਜਿਹੀ ਤੁਹਾਨੂੰ ਅੱਜ ਜਾਣਕਾਰੀ ਦੇਣਾ। ਹੁਣ ਪੌਸ਼ਟਿਕ ਤੱਤਾਂ ਦੀ ਅਗਰ ਗੱਲ ਕਰੀਏ ਤਾਂ ਜਿਨ੍ਹਾਂ ਵਿੱਚ ਜਿਵੇਂ ਰਸਾਇਣ ਜੋ ਊਰਜਾ ਦੇ ਵਿਕਾਸ, ਅੰਗਾਂ ਜਾਂ ਸੈੱਲ ਜਾਂ ਚਮੜੀ, ਖੂਨ ਦੇ ਜਾਂ ਸਾਡੇ ਸਰੀਰ ਦੇ ਹੋਰ ਕੰਮਾਂ ਕਾਜਾਂ ਲਈ, ਉਹਨਾਂ ਦੀ ਸਾਂਭ ਸੰਭਾਲ ਵਾਸਤੇ ਬਹੁਤ ਹੀ ਉਹਨਾਂ ਦੀ ਲੋੜ ਹੁੰਦੀ ਹੈ। ਇਹ ਇੱਕ ਜ਼ਰੂਰੀ ਪੌਸ਼ਟਿਕ ਤੱਤ ਉਹ ਚੀਜ਼ ਹੈ ਜਿਹੜੇ ਸਾਡੇ ਸਰੀਰ ਜਿਨ੍ਹਾਂ ਨੂੰ ਆਪਣੇ ਆਪ ਨਹੀਂ ਬਣਾ ਸਕਦਾ, ਜਿਨ੍ਹਾਂ ਨੂੰ ਅਸੀਂ ਬਾਹਰੋਂ ਲੈਣਾ ਪੈਂਦਾ ਖੁਰਾਕ ਦੇ ਰੂਪ ਵਿੱਚ। ਹੁਣ ਖੁਰਾਕ ਵਿੱਚ ਸ਼ਰਤ ਅਨੁਸਾਰ ਜ਼ਰੂਰੀ ਪੌਸ਼ਟਿਕ ਤੱਤਾਂ ਦੀ ਲੋੜ ਹੁੰਦੀ ਹੈ, ਜਦੋਂ ਸਰੀਰ ਉਹਨਾਂ ਨੂੰ ਬਣਾਉਣ ਦੇ ਵਿੱਚ ਅਸਮਰੱਥ ਹੁੰਦਾ, ਜਿਵੇਂ ਬਿਮਾਰੀ ਜਾਂ ਤਣਾਅ ਦੇ ਸਮੇਂ। ਪੌਸ਼ਟਿਕ ਤੱਤ ਜੋ ਸਰੀਰ ਦੂਜੇ ਮਿਸ਼ਰਣਾਂ ਤੋਂ ਸੰਸਲੇਸ਼ਣ ਕਰ ਸਕਦਾ, ਪਰ ਖੁਰਾਕ ਤੋਂ ਵੀ ਲਿਆ ਜਾ ਸਕਦਾ। ਇਸ ਕਰਕੇ ਅਸੀਂ ਡਿਪੈਂਡ ਕਰਦਾ ਹੁੰਦਾ ਕਿ ਚਲੋ ਕਿਸੇ ਵਿਅਕਤੀ ਦੀਆਂ ਲੋੜਾਂ ਵਿਲੱਖਣ ਹੋ ਸਕਦੀਆਂ, ਜਿਵੇਂ ਲਿੰਗ, ਉਮਰ ਜਾਂ ਹੋਰ ਕੋਈ ਮੈਡੀਕਲ ਕਾਰਨ, ਬਿਮਾਰੀ ਦੇ ਕਰਕੇ ਜਾਂ ਕੋਈ ਕਲਚਰਲ ਨੀਡਸ ਹੁੰਦੀਆਂ ਨੇ ਜਿਹੜੀਆਂ, ਜਾਂ ਪਾਲਣ ਪੋਸ਼ਣ ਅਤੇ ਕਾਰਕਾਂ ਕਰਕੇ ਵੀ ਨਿਰਭਰ ਕਰਦੀਆਂ ਨੇ। ਹੁਣ ਅਗਰ ਆਪਾਂ ਗੱਲ ਕਰੀਏ ਪਹਿਲੇ ਜ਼ਰੂਰੀ ਪੌਸ਼ਟਿਕ ਤੱਤ ਦੀ ਜਾਂ ਖੁਰਾਕ ਦੇ ਹਿੱਸੇ ਦੀ, ਤਾਂ ਉਹਨਾਂ ਵਿੱਚ ਇੱਕ ਹੈਗਾ ਕਾਰਬੋਹਾਈਡਰੇਟਸ, ਕਿ ਕਾਰਬੋਹਾਈਡਰੇਟਸ ਇੱਕ ਅਣੂ ਹੁੰਦੇ ਆ ਜਿਨ੍ਹਾਂ ਨੂੰ ਗਲੂਕੋਜ਼ ਅਤੇ ਹੋਰ ਸਧਾਰਨ ਸ਼ੱਕਰ ਦੇ ਵਿੱਚ ਵੰਡਿਆ ਜਾ ਸਕਦਾ। ਇਹ ਸਾਡੇ ਦਿਮਾਗ ਅਤੇ ਸਰੀਰ ਦੇ ਸਮਰਥਨ ਲਈ, ਊਰਜਾ ਲਈ, ਜਿਹੜੀ ਊਰਜਾ ਯਾਨੀ ਕਿ ਤਾਕਤ ਚਾਹੀਦੀ ਸਾਨੂੰ ਕੰਮਕਾਜ ਕਰਨ ਲਈ, ਉਹਦੇ ਵਾਸਤੇ ਕਾਰਬੋਹਾਈਡਰੇਟਸ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਕਿ ਕਾਰਬੋਹਾਈਡਰੇਟਸ ਪ੍ਰਤੀ ਗ੍ਰਾਮ 4 ਕੈਲਰੀਜ਼ ਸਾਨੂੰ ਦਿੰਦੇ ਨੇ। ਹੁਣ ਕਾਰਬੋਹਾਈਡਰੇਟਸ ਨੂੰ ਅਗਰ ਅਸੀਂ ਸ਼੍ਰੇਣੀਬੱਧ ਦੀ ਗੱਲ ਕਰੀਏ ਤਾਂ ਇੱਕ ਹੁੰਦੇ ਸਿੰਪਲ ਕਾਰਬੋਹਾਈਡਰੇਟਸ, ਜਿਵੇਂ ਸ਼ਾਰਟ ਚੇਨ ਅਣੂ ਹੁੰਦੇ ਆ, ਮੋਨੋਸੈਕਰਾਈਡ ਜਿਵੇਂ ਗਲੂਕੋਜ਼, ਫਰੂਟੋਜ਼, ਗਲੈਕਟੋਜ਼ ਜਾਂ ਸੁਕਰੋਜ਼, ਲੈਕਟੋਜ਼, ਮਾਲਟੋਜ਼ ਵਗੈਰਾ। ਇੱਕ ਹੁੰਦੇ ਨੇ ਕੰਪਲੈਕਸ, ਗੁੰਝਲਦਾਰ ਕਾਰਬੋਹਾਈਡਰੇਟਸ ਨੇ ਜਿਹੜੇ, ਜਿਵੇਂ ਉਹਨਾਂ ਦੀ ਲੌਂਗ ਚੇਨ ਵਾਲੇ ਅਣੂ ਜੇ ਕਹਿੰਦੇ ਅਸੀਂ ਪੋਲੀਸੈਕਰਾਈਡ, ਸਟਾਰਚ, ਫਾਈਬਰ ਉਹਦੇ ਵਿੱਚ ਸ਼ਾਮਲ ਹੁੰਦੇ ਆ। ਹੁਣ ਜਿਹੜੇ ਸਧਾਰਨ ਜਾਂ ਸਿੰਪਲ ਕਾਰਬੋਹਾਈਡਰੇਟਸ ਦੇ ਵਿੱਚ ਜਿਵੇਂ ਫਰੂਟ, ਸਬਜ਼ੀਆਂ, ਡੇਅਰੀ ਉਤਪਾਦ ਜਾਂ ਸ਼ਹਿਦ ਵਿੱਚ ਪਾਈ ਜਾਣ ਵਾਲੀ ਜਿਹੜੀ ਸ਼ੱਕਰ ਉਹ ਸ਼ਾਮਲ ਹੁੰਦੀ ਹੈ। ਅਤੇ ਜਿਹੜੇ ਕੰਪਲੈਕਸ ਨੇ ਗੁੰਝਲਦਾਰ ਕਾਰਬੋਹਾਈਡਰੇਟਸ, ਉਹ ਪੌਦਿਆਂ ਦੇ ਵਿੱਚ ਸਟਾਰਚ ਜਿਵੇਂ ਫਾਈਬਰ ਤੋਂ ਆਉਂਦੇ, ਜਿਵੇਂ ਅਨਾਜ, ਕੁਝ ਸਬਜ਼ੀਆਂ, ਫਲ, ਗਿਰੀਦਾਰ ਬੀਜ ਜਾਂ ਫਲੀਦਾਰ ਹੁੰਦੇ ਨੇ ਕੁਝ ਉਹਨਾਂ ਵਿੱਚ। ਹੁਣ ਕਾਰਬੋਹਾਈਡਰੇਟਸ ਸਰੋਤਾਂ ਵਿੱਚ ਵੱਖ-ਵੱਖ ਮਾਤਰਾ ਦੇ ਵਿੱਚ ਜਿਹੜੇ ਫਾਈਬਰ, ਪ੍ਰੋਟੀਨ, ਚਰਬੀ, ਵਿਟਾਮਿਨ, ਖਣਿਜ ਜਾਂ ਫਾਈਟੋਕੈਮੀਕਲਸ, ਪ੍ਰੀਬਾਇਓਟਿਕਸ ਜਾਂ ਹੋਰ ਪੋਸ਼ਣ ਦੇ ਵਿਰੋਧੀ ਕਾਰਕ ਹੁੰਦੇ ਆ, ਜੋ ਖੁਰਾਕ ਦੀ ਗੁਣਵੱਤਾ ਅਤੇ ਸਿਹਤ ਨੂੰ ਪ੍ਰਭਾਵਿਤ ਕਰ ਸਕਦੇ ਆ। ਹੁਣ ਜਿੱਦਾਂ ਇਹਨਾਂ ਦੀ ਲੋੜ ਜਿਹੜੀ ਆ ਉਹ ਮਨੁੱਖ ਨੂੰ ਪੈਂਦੀ ਹੈ, ਇਹ ਬਹੁਤ ਹੀ ਜ਼ਰੂਰੀ ਹੈ। ਇਸ ਤੋਂ ਬਾਅਦ 'ਚ ਆ ਜਾਂਦਾ ਪ੍ਰੋਟੀਨ। ਪ੍ਰੋਟੀਨ ਵੀ ਇੱਕ ਬਹੁਤ ਹੀ ਜ਼ਰੂਰੀ ਮੈਕਰੋਨਿਊਟਰੀਐਂਟ ਹੈ ਜੋ ਸਾਡੇ ਮਸਲ, ਹੱਡੀਆਂ ਜਾਂ ਚਮੜੀ ਦੀ ਬਿਲਡਿੰਗ ਵਾਸਤੇ ਬਲਾਕ ਵਜੋਂ ਕੰਮ ਕਰਦਾ। ਇਹ ਅਮੀਨੋ ਐਸਿਡ ਦੀਆਂ ਲੌਂਗ ਚੇਨਸ ਦਾ ਬਣਿਆ ਹੁੰਦਾ। ਪ੍ਰੋਟੀਨ ਦੀ ਲੋੜ ਸਾਨੂੰ ਸੈੱਲਾਂ ਦੀ ਮੁਰੰਮਤ ਜਦੋਂ ਦੀ ਵਾਸਤੇ ਵੀ ਲੋੜ ਪੈਂਦੀ ਹੈ, ਜਿਵੇਂ ਜ਼ਖਮ ਵਗੈਰਾ ਨੂੰ ਠੀਕ ਕਰਨ ਲਈ ਜਾਂ ਹੋਰ ਸਾਡੇ ਸਰੀਰ ਦੇ ਆਲੇ ਦੁਆਲੇ ਜਿਹੜੇ ਵਿਟਾਮਿਨ, ਖਣਿਜ, ਆਕਸੀਜਨ ਨੂੰ ਲੈ ਕੇ ਇਮਿਊਨਿਟੀ ਦੇ ਜਿਹੜੇ ਕੰਮ ਉਹ ਵੀ ਕਰਦੇ ਨੇ। ਪ੍ਰੋਟੀਨ ਪ੍ਰਤੀ ਗ੍ਰਾਮ 4 ਕੈਲਰੀਜ਼, ਯਾਨੀ ਕਿ 1 ਗ੍ਰਾਮ ਪ੍ਰੋਟੀਨ ਸਾਨੂੰ 4 ਕੈਲਰੀਜ਼ ਦਿੰਦਾ ਊਰਜਾ ਦੀਆਂ। ਹੁਣ ਪ੍ਰੋਟੀਨ ਜਿਹੜਾ ਉਹ ਪੌਦਿਆਂ ਵਿੱਚ ਵੀ ਪਾਇਆ ਜਾਂਦਾ, ਜਿਵੇਂ ਫਲੀਦਾਰ ਸਾਬਤ ਅਨਾਜ ਆ, ਗਿਰੀਆਂ ਨੇ, ਬੀਜ, ਸਬਜ਼ੀਆਂ।
ਹੁਣ ਪ੍ਰੋਟੀਨ ਜਾਨਵਰਾਂ ਦੇ ਉਤਪਾਦ ਵਿੱਚ ਵੀ, ਜਿਵੇਂ ਅੰਡੇ, ਪਨੀਰ, ਦੁੱਧ, ਦਹੀਂ, ਮੀਟ, ਪੋਲਟਰੀ ਜਾਂ ਹੋਰ ਮੱਛੀ ਵਗੈਰਾ ਦੇ ਵਿੱਚ ਵੀ ਮਿਲਦਾ। ਇਹ ਸਾਨੂੰ ਪੈਕ ਕੀਤੇ ਗਏ ਭੋਜਨ ਦੇ ਨਾਲ ਪ੍ਰੋਟੀਨ ਪਾਊਡਰ ਦੇ ਵਿੱਚ ਵੀ ਕਈ ਵਾਰੀ ਤੁਸੀਂ ਦੇਖਿਆ ਹੋਵੇਗਾ ਕਿ ਪ੍ਰੋਟੀਨ ਪਾਊਡਰ ਵਗੈਰਾ ਜਿਹੜੇ ਆਉਂਦੇ ਨੇ, ਇਹਦੇ ਵਿੱਚ ਵੀ ਲਗਭਗ ਮੇਨ ਜਿਹੜੇ ਆ ਉਹ 20 ਐਮੀਨੋ ਐਸਿਡ ਹੁੰਦੇ ਆ, 9 ਜ਼ਰੂਰੀ ਹੁੰਦੇ ਉਹਨਾਂ 'ਚੋਂ, ਕੁਝ ਗੈਰ ਜ਼ਰੂਰੀ ਵੀ ਹੁੰਦੇ, ਬਾਕੀ ਇਹ ਡਿਪੈਂਡ ਕਰਦਾ ਹੁੰਦਾ। ਇੱਕ ਸਿਹਤਮੰਦ ਵਿਅਕਤੀ ਲਈ ਜਿਹੜੇ ਨੇ, ਇੱਕ ਜਿਹੜਾ ਉਦਾਹਰਨ ਵਾਸਤੇ ਕਹਿ ਸਕਦੇ ਕਿ ਇੱਕ ਵਿਅਕਤੀ ਜਿਹਦਾ ਵਜ਼ਨ ਮੰਨ ਲਓ 150 ਪਾਉਂਡ ਹੈ ਜਾਂ ਕੋਈ 68 69 ਕਿਲੋ ਹੈਗਾ, ਉਹਨੂੰ ਉਹ ਘਾਟ ਨੂੰ ਰੋਕਣ ਲਈ ਪ੍ਰਤੀ ਦਿਨ 55 ਗ੍ਰਾਮ ਪ੍ਰੋਟੀਨ ਦੀ ਕੰਸਪਸ਼ਨ ਦੀ ਜਿਹੜੀ ਜਾਂ ਉਹਦੀ ਲੋੜ ਹੁੰਦੀ। ਹੁਣ ਚਰਬੀ ਦੀ ਅਗਰ ਆਪਾਂ ਗੱਲ ਕਰੀਏ ਤਾਂ ਚਰਬੀ ਵੀ ਊਰਜਾ ਦਾ ਇੱਕ ਸਰੋਤ ਹੈ। ਪ੍ਰਤੀ ਗ੍ਰਾਮ 9 ਕੈਲਰੀ ਸਾਨੂੰ ਇਹ ਪ੍ਰਦਾਨ ਕਰਦੀ ਹੈ। ਚਰਬੀ ਜਿਵੇਂ ਘੁਲਣਸ਼ੀਲ ਵਿਟਾਮਿਨ, ਸੈੱਲ ਸਿਗਨਲ ਜਿਹੜੇ ਸਾਡੇ ਸੈੱਲਾਂ ਇੱਕ ਦੂਜੇ ਨੂੰ ਦਿੰਦੇ ਨੇ ਜਾਂ ਸਾਡੇ ਅੰਗਾਂ ਦੇ ਇਨਸੂਲਿਨ ਲੇਸ਼ਨ ਜਿਹੜੀ ਹੁੰਦੀ ਹੈ ਆਪਸ ਵਿੱਚ, ਇਹਦੇ ਵਿੱਚ ਸ਼ਾਮਲ ਹੁੰਦੀ ਹੈ। ਸੈੱਲ ਦੀ ਝਿੱਲੀ ਦਾ ਵੀ ਇੱਕ ਜਿਹੜਾ ਸਟਰਕਚਰ ਹੈ, ਉਹਦਾ ਵੀ ਇੱਕ ਕਾਰਜਸ਼ੀਲ ਜਿਹੜਾ ਮਤਲਬ ਫੰਕਸ਼ਨਲ ਪਾਰਟ ਹੈਗਾ ਇਹ। ਸਾਡੀ ਚਰਬੀ ਭੋਜਨ ਦੇ ਵਿੱਚ ਜਿਹੜੇ ਸਵਾਦ ਦੇ ਵਾਸਤੇ, ਬਣਤਰ ਲਈ ਅਤੇ ਊਰਜਾ ਨੂੰ ਜੋੜਨ ਵਾਸਤੇ ਵੀ ਜ਼ਰੂਰੀ ਹੁੰਦੀ ਹੈ। ਇਹਦੇ ਵਿੱਚ ਜਿਵੇਂ poly unsaturated fatty, omega 3 fatty acid, omega 6 fatty acid ਵੀ ਜਿਹੜੇ ਨੇ ਉਹ ਕੰਪਲਸਰੀ ਹੁੰਦੇ ਆ। ਚਰਬੀ ਦੀਆਂ ਮਤਲਬ ਕਿਸਮਾਂ ਦੇ ਵਿੱਚ ਜਿਵੇਂ ਸੰਤ੍ਰਿਪਤ ਚਰਬੀ ਆਉਂਦੀ ਹੈ, ਟਰਾਂਸਫੈਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਾਂ ਮੋਨੋ ਅਨਸੈਚੂਰੇਟਿਡ ਫੈਟ ਵੀ ਸ਼ਾਮਲ ਹੁੰਦੇ ਆ। ਚਰਬੀ ਤੋਂ ਕੈਲਰੀ ਦੀ ਸਭ ਤੋਂ ਵਧੀਆ ਪ੍ਰਤੀਸ਼ਤਤਾ ਨੂੰ ਅਗਰ ਗੱਲ ਕਰੀਏ ਤਾਂ ਉਹ ਕਈ ਵਾਰੀ ਚਲੋ ਵਿਵਾਦ ਹੁੰਦੇ ਨੇ, ਪਰ ਫਿਰ ਵੀ ਲੋੜਾਂ ਦੀ ਜਾਂ ਸਮੁੱਚੀ ਸਿਹਤ ਦੀ ਸਾਡੀ ਆਧਾਰ 'ਤੇ ਸਿਫਾਰਸ਼ਾਂ ਕੀਤੀਆਂ ਜਾਂਦੀਆਂ ਕਿ ਕਿਹੜੇ ਵਿਅਕਤੀ ਨੂੰ ਕਿੰਨੀ ਚਰਬੀ ਦੀ ਲੋੜ ਹੈਗੀ ਹੈ। ਹੁਣ ਗੱਲ ਕਰੀਏ ਆਪਾਂ ਪਾਣੀ ਦੀ। ਸਾਡਾ ਸਰੀਰ ਲਗਭਗ 2/3 ਪਾਣੀ ਹੁੰਦਾ ਸਾਡੇ ਸਰੀਰ ਦੇ ਵਿੱਚ। ਹਰ ਸੈੱਲ ਨੂੰ ਕੰਮ ਕਰਨ ਵਾਸਤੇ, ਮੁਰੰਮਤ ਲਈ ਪਾਣੀ ਦੀ ਲੋੜ ਹੁੰਦੀ ਹੈ ਅਤੇ ਸਾਡੀ ਖੁਰਾਕ ਵਿੱਚ ਇਸ ਤੋਂ ਬਿਨਾਂ ਅਸੀਂ ਬਹੁਤਾ ਲੰਮਾ ਸਮਾਂ, ਜਾਣੀ ਕਿ 7-8 ਦਿਨ ਤੋਂ ਜ਼ਿਆਦਾ ਅਸੀਂ ਪਾਣੀ ਤੋਂ ਬਿਨਾਂ ਜਿਉਂਦੇ ਨਹੀਂ ਰਹਿ ਸਕਦੇ, ਕਿਉਂ ਪਾਣੀ ਡੀਹਾਈਡਰੇਸ਼ਨ ਕਰਦਾ ਜਿਹੜਾ ਵਾ ਸਾਨੂੰ, ਉਹ ਡੀਹਾਈਡਰੇਸ਼ਨ ਨੂੰ ਰੋਕਦਾ ਸਾਡੇ ਸਰੀਰ ਨੂੰ, ਜੋੜਾਂ ਨੂੰ ਲੁਬਰੀਕੇਟ ਕਰਦਾ, ਸਾਡੇ ਸਰੀਰ ਦੇ ਤਾਪਮਾਨ ਨੂੰ ਨੋਰਮਲ ਵਿੱਚ ਰੱਖਣ 'ਚ ਹੈਲਪ ਕਰਦਾ, ਜਿਵੇਂ ਬਾਕੀ ਸਾਡੀ ਰੀੜ੍ਹ ਦੀ ਹੱਡੀ ਆ ਜਾਂ ਹੋਰ ਟਿਸ਼ੂ, ਉਹਨਾਂ ਦੀ ਵੀ ਰੱਖਿਆ ਕਰਦਾ, ਜਾਂ ਬਾਥਰੂਮ ਦੇ ਰਾਹੀਂ ਜਾਂ ਪਸੀਨੇ ਦੇ ਰਾਹੀਂ ਜਾਂ ਅੰਤੜੀਆਂ ਦੀ ਜਿਹੜੀ ਮਤਲਬ ਗਤੀ ਦੇ ਰਾਹੀਂ ਰਹਿੰਦ ਖੂੰਹਦ ਨੂੰ ਬਾਹਰ ਕੱਢਦਾ, ਗੁਰਦਿਆਂ ਦੇ ਰਾਹੀਂ ਸਾਡੇ ਸਰੀਰ ਦੇ ਵਿੱਚੋਂ ਵਾਧੂ ਰਹਿੰਦ ਖੂੰਹਦ ਜਿਹੜੀ ਵੇਸਟ ਹੈਗੀ ਹੈ ਉਹਨਾਂ ਨੂੰ ਬਾਹਰ ਕੱਢਦਾ। ਇਸ ਕਰਕੇ ਪਾਣੀ ਦਾ ਵੀ ਸਾਡੇ ਜੀਵਨ ਦੇ ਵਿੱਚ ਬਹੁਤ ਹੀ ਮਹੱਤਵ ਹੈ। ਭੋਜਨ ਤੋਂ ਬਿਨਾਂ ਤਾਂ ਅਸੀਂ ਭਾਵੇਂ ਕੋਈ 40 ਦਿਨ, 50 ਦਿਨ ਜਿੰਦਾ ਰਹਿ ਜਾਈਏ, ਪਰ ਪਾਣੀ ਤੋਂ ਬਿਨਾਂ ਕਈ ਵਾਰੀ ਅਸੀਂ ਹਫ਼ਤਾ 10 ਦਿਨ ਵੀ ਜਿੰਦਾ ਨਹੀਂ ਰਹਿ ਸਕਦੇ।
ਇਸ ਕਰਕੇ ਜਦੋਂ ਬੁਖਾਰ ਹੁੰਦਾ ਜਾਂ ਪਸੀਨਾ ਆਉਂਦਾ ਜਾਂ ਲੂਜ਼ ਮੋਸ਼ਨ ਰੱਖਦੇ ਤੇ ਤਾਂ ਹੀ ਸਾਨੂੰ ਪਾਣੀ ਦੀ ਕਮੀ ਹੋ ਜਾਂਦੀ ਹੈ ਔਰ ਸਾਨੂੰ ਉਦੋਂ ਜ਼ਿਆਦਾ ਪਾਣੀ ਪੀਣਾ ਪੈਂਦਾ। ਹੁਣ ਵਿਟਾਮਿਨ ਦੀ ਅਗਰ ਗੱਲ ਕਰੀਏ ਤਾਂ ਇਹ ਇੱਕ ਜੈਵਿਕ ਮਿਸ਼ਰਣ ਹੁੰਦੇ ਆ ਜੋ ਸਾਡੇ ਸਰੀਰ ਦੇ ਕੰਮਾਂ ਲਈ, ਜਿਵੇਂ ਸਾਡਾ ਵਿਕਾਸ, ਮੈਟਾਬੋਲਿਜ਼ਮ ਜਾਂ ਸੈਲੂਲਰ ਅਖੰਡਤਾ ਜਿਹੜੀ ਹੈਗੀ ਹੈ, ਉਹਨਾਂ ਨੂੰ ਕਾਇਮ ਰੱਖਣ ਵਿੱਚ ਭਾਵੇਂ ਇਹਨਾਂ ਦੀ ਥੋੜ੍ਹੀ ਮਾਤਰਾ ਦੇ ਵਿੱਚ ਲੋੜ ਹੁੰਦੀ ਹੈ, ਲੇਕਿਨ ਇਹਨਾਂ ਦੀ ਲੋੜ ਜ਼ਰੂਰ ਹੁੰਦੀ ਹੈ। ਵਿਟਾਮਿਨ ਨੂੰ ਫਿਰ ਅਸੀਂ ਦੋ ਹਿੱਸਿਆਂ ਵਿੱਚ ਡਿਵਾਈਡ ਕਰ ਲੈਂਦੇ ਹਾਂ। ਇੱਕ ਹੁੰਦੇ ਨੇ ਪਾਣੀ ਵਿੱਚ ਘੁਲਣ ਵਾਲੇ ਅਤੇ ਦੂਜੇ ਹੁੰਦੇ ਨੇ ਫੈਟ ਦੇ ਵਿੱਚ ਘੁਲਣ ਵਾਲੇ ਵਿਟਾਮਿਨ। ਹੁਣ ਜਿਹੜੇ ਪਾਣੀ ਵਿੱਚ ਘੁਲਣ ਵਾਲੇ, ਜਿਹੜੇ ਵਾਟਰ ਸੋਲੂਬਲ ਨੇ, ਵਿਟਾਮਿਨ B1, B2, 3, 5, 6, 7, 9 ਜਾਂ 12, ਤੇ ਜਿਹੜੇ ਫੈਟ ਸੋਲੂਬਲ ਨੇ, ਚਰਬੀ ਦੇ ਵਿੱਚ ਘੁਲਣਸ਼ੀਲ, vitamin A, vitamin D, vitamin E ਤੇ ਵਿਟਾਮਿਨ ਕੇ। ਇਹ ਅਸੀਂ ਆਪਣੇ ਭੋਜਨ ਰਾਹੀਂ ਪੌਸ਼ਟਿਕ ਤੱਤਾਂ ਦੀ ਜਿਹੜੀ ਲੋੜ ਹੈ ਉਹ ਪੂਰੀ ਕਰਦੇ ਹਾਂ। ਹੁਣ ਅੱਗੇ ਆ ਜਾਂਦੇ ਨੇ ਖਣਿਜ, ਮਿਨਰਲਸ ਵਗੈਰਾ। ਖਣਿਜ ਵੀ ਅਜੈਵਿਕ ਅਣੂ ਹੁੰਦੇ ਆ ਜੋ ਹੱਡੀਆਂ, ਮਸਲ, ਦਿਲ ਅਤੇ ਦਿਮਾਗ ਨੂੰ ਸਹੀ ਢੰਗ ਨਾਲ ਕੰਮ ਕਰਨ ਵਿੱਚ ਸਹਾਇਤਾ ਕਰਦੇ ਆ। ਇਹ ਸਾਡੇ ਪਾਚਨ ਨੂੰ, ਹਾਰਮੋਨਸ ਨੂੰ ਬਣਾਉਣ ਲਈ ਵੀ ਬੜੇ ਮਹੱਤਵਪੂਰਨ ਹੁੰਦੇ ਆ। ਮਾਈਕਰੋ ਮਿਨਰਲਸ ਵੱਡੀ ਮਾਤਰਾ ਵਿੱਚ ਲੋੜੀਂਦੇ ਹੁੰਦੇ ਆ, ਜਦੋਂ ਕਿ ਟਰੇਸ ਜਿਹੜੇ ਆ ਉਹ ਖਣਿਜ ਉਹ ਘੱਟ ਮਾਤਰਾ ਵਿੱਚ ਲੋੜੀਂਦੇ ਹੁੰਦੇ ਆ। ਹੁਣ ਮੈਕਰੋ ਦੇ ਵਿੱਚ ਕੀ ਆ ਜਾਂਦਾ? ਜਿਵੇਂ calcium, chloride, magnesium, phosphorus, potassium, sodium, zinc ਵਗੈਰਾ, ਜਾਂ ਟਰੇਸ ਦੇ ਵਿੱਚ ਕੋਬਾਲਟ, ਤਾਂਬਾ, ਫਲੋਰਾਈਡ, ਆਇਓਡੀਨ, ਲੋਹਾ, ਮੈਗਨੀਜ਼ ਅਤੇ ਸਲੇਨੀਅਮ, ਜ਼ਿੰਕ। ਹੁਣ ਸਾਡੀਆਂ ਲੋੜਾਂ ਪੂਰੀਆਂ ਕਰਨ ਲਈ ਕਈ ਤਰ੍ਹਾਂ ਦੇ ਭੋਜਨ ਖਾਣੇ ਸਾਨੂੰ ਮਹੱਤਵਪੂਰਨ ਹੁੰਦੇ ਆ। ਹਾਲਾਂਕਿ ਕੁਝ ਮਸਲਿਆਂ ਦੇ ਵਿੱਚ ਅਸੀਂ ਜਾਂ ਕੁਝ ਕੰਡੀਸ਼ਨ ਦੇ ਵਿੱਚ ਜਿਵੇਂ ਅਸੀਂ ਕੋਈ ਪੂਰਕ ਵਗੈਰਾ ਵੀ ਲੈ ਲੈਂਦੇ ਹਾਂ, ਪਰ ਕਿਸੇ ਮੈਡੀਕਲ ਕੰਡੀਸ਼ਨ ਦੇ ਅਕੋਰਡਿੰਗਲੀ ਅਗਰ ਸਾਨੂੰ ਲੋੜ ਪੈ ਜਾਂਦੀ ਹੈ, ਜਿਵੇਂ ਤੁਸੀਂ ਦੇਖਿਆ ਹੋਣਾ ਕਿ ਵਿਟਾਮਿਨ ਦੇ ਟੇਬਲੇਟ, ਕੈਪਸੂਲਸ ਜਾਂ ਕੋਈ ਹੋਰ ਆਉਂਦੇ ਨੇ ਸ਼ੀਸ਼ੀਆਂ ਵਗੈਰਾ, ਪਰ ਫਿਰ ਵੀ ਕੁਦਰਤੀ ਖੁਰਾਕਾਂ ਦੇ ਵਿੱਚੋਂ ਸਾਨੂੰ ਇਹ ਸਾਰੇ ਮਿਲ ਜਾਂਦੇ ਨੇ। ਇਸ ਕਰਕੇ ਬਹੁਤ ਹੀ ਵਧੀਆ ਜ਼ਰੂਰੀ ਪੌਸ਼ਟਿਕ ਭੋਜਨ ਹੁੰਦੇ ਆ ਸਾਡੇ ਵਾਸਤੇ। ਅਗਰ ਗੱਲ ਕਰੀਏ ਤਾਂ ਜ਼ਿਆਦਾਤਰ ਭੋਜਨਾਂ ਵਿੱਚ ਪੌਸ਼ਟਿਕ ਤੱਤ ਭਰਪੂਰ ਮਾਤਰਾ ਵਿੱਚ ਹੁੰਦੇ ਆ, ਜਿਵੇਂ ਬੀਨਸ ਦੇ ਵਿੱਚ ਕਾਰਬੋਹਾਈਡਰੇਟਸ, ਚਰਬੀ, protein, probiotics, fibre, folate, potassium, iron, magnesium, zinc, calcium ਦੇ ਬਹੁਤ ਵਧੀਆ ਜਿਹੜੇ ਇਹਦੇ 'ਚ ਜਿਹੜੇ ਪਲਾਂਟ ਬੇਸਡ ਪੋਲੀਫਿਨੋਲਸ ਮਿਲ ਜਾਂਦੇ ਆ। ਪਰ ਕੁਝ ਭੋਜਨ ਦੂਜਿਆਂ ਨਾਲੋਂ ਵਧੇਰੇ ਪੌਸ਼ਟਿਕ ਤੱਤ ਵਾਲੇ ਹੁੰਦੇ ਆ। ਤੁਹਾਡੀ ਪੌਸ਼ਟਿਕਤਾ ਨੂੰ ਵੱਧ ਤੋਂ ਵੱਧ ਕਰਨ ਦਾ ਇੱਕ ਤਰੀਕਾ ਹੁੰਦਾ, ਜਿਵੇਂ ਫਰੂਟ, ਸਬਜ਼ੀਆਂ ਨੇ, ਫਲ, ਗਿਰੀਦਾਰ ਫਲ ਜਿਹੜੇ ਨੇ, ਬੀਜ ਨੇ, ਜਾਂ ਫਲੀਦਾਰ ਸਾਬਤ ਅਨਾਜ, ਪ੍ਰੋਟੀਨ ਅਤੇ ਸਿਹਤਮੰਦ ਚਰਬੀ ਰੋਜ਼ਾਨਾ ਦੇ ਸਾਡੇ ਭੋਜਨ ਵਿੱਚ ਸ਼ਾਮਲ ਸਾਨੂੰ ਕਰਨੇ ਚਾਹੀਦੇ ਨੇ। ਕਿਸੇ ਇੱਕ ਮਤਲਬ ਭੋਜਨ ਦੇ ਵਿੱਚ ਹਰ ਮੈਕਰੋ ਜਾਂ ਸੂਖਮ ਪੌਸ਼ਟਿਕ ਤੱਤ ਜਿਹੜੇ ਉਹ ਤੁਹਾਡੀਆਂ ਲੋੜਾਂ ਦਾ 100% ਸ਼ਾਮਲ ਹੋਣਾ ਚਾਹੀਦਾ, ਕਿ ਰੋਜ਼ਾਨਾ ਦੀਆਂ ਸਾਡੀਆਂ ਲੋੜਾਂ ਦੇ ਵਿੱਚ ਇਹ ਸਾਰੇ ਪੌਸ਼ਟਿਕ ਤੱਤਾਂ ਵਾਲੇ ਭੋਜਨ ਜੋ ਸਾਨੂੰ ਲੋੜੀਂਦੇ ਨੇ, ਇਹ ਸਾਡੀ ਡਾਈਟ ਦੇ ਵਿੱਚ ਸ਼ਾਮਲ ਹੋਣਾ ਚਾਹੀਦੇ ਨੇ। ਹੁਣ ਜਿਹੜੇ ਰੰਗਦਾਰ ਫਲ ਅਤੇ ਸਬਜ਼ੀਆਂ, ਇਹਨਾਂ ਵਿੱਚ ਕੀ ਹੁੰਦਾ? ਵਿਟਾਮਿਨ, ਖਣਿਜ, ਫਾਈਬਰ, ਕਾਰਬੋਹਾਈਡਰੇਟਸ, ਐਂਟੀਆਕਸੀਡੈਂਟ ਦੀ ਮਾਤਰਾ ਬਹੁਤ ਵਧੀਆ ਮਿਲ ਜਾਂਦੀ ਹੈ। ਕੋਈ ਮੌਸਮੀ ਫਲ ਜਿਹੜੇ ਨੇ, ਸਬਜ਼ੀਆਂ, ਉਹਨਾਂ ਦੇ ਵਿੱਚ ਵੀ ਪੌਸ਼ਟਿਕ ਤੱਤ ਜਿਹੜੇ ਉਹ ਜ਼ਿਆਦਾ ਹੁੰਦੇ ਨੇ ਜਿਹੜੇ ਕਿ ਸਟੋਰਡ ਨਾਲੋਂ। ਇਸ ਕਰਕੇ ਹਮੇਸ਼ਾ ਪੂਰ ਫਾਈਬਰ ਜਿਹੜਾ ਸਾਨੂੰ ਪੂਰੇ ਅਨਾਜ ਹੁੰਦੇ ਨੇ, ਸਾਬਤ ਅਨਾਜ, ਹੋਲ ਗ੍ਰੇਨ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹਨਾਂ ਵਿੱਚ ਉਹ ਅਨਾਜ ਹੁੰਦੇ ਆ ਜਿਸ ਵਿੱਚ ਅਨਾਜ ਦੇ ਜਿਵੇਂ ਕੀਟਾਣੂ, ਬ੍ਰੈਨਸ ਆ ਗਏ ਨੇ, ਹੈਂ, ਐਂਡੋਸਪਰਮ ਹੁੰਦੇ ਆ। ਰਿਫਾਈਨ ਅਨਾਜਾਂ ਦੀ ਤੁਲਨਾ ਵਿੱਚ ਇਹਨਾਂ ਨੂੰ ਮਜ਼ਬੂਤ ਨਹੀਂ ਜਾਂਦਾ। ਯਾਨੀ ਕਿ ਹੋਲ ਵੀਟ ਜਿਹੜੀ ਹੈ, ਜਾਂ ਮੰਨ ਲਓ ਕਿ ਜਾਂ ਕੋਈ ਹੋਲ ਜਿੰਨਾ ਵੀ ਅਨਾਜ ਨੇ, ਉਹ ਤੁਹਾਡੇ ਲਈ ਰਿਫਾਈਨ ਕੀਤਿਆਂ ਨਾਲੋਂ ਵਧੀਆ ਨਹੀਂ ਹੁੰਦੇ। ਯਾਨੀ ਕਿ ਹੋਲ ਨੂੰ ਤੁਸੀਂ ਲਓਗੇ ਤਾਂ ਉਹ ਤੁਹਾਡੇ ਲਈ ਵਧੀਆ ਹੈਗਾ। ਅਤੇ ਇਸ ਤੋਂ ਬਾਅਦ ਲੀਨ ਪ੍ਰੋਟੀਨ ਆ ਜਾਂਦੇ ਨੇ ਜਿਹੜੇ ਕੁਝ ਨੇ, ਜਾਂ ਘੱਟ ਚਰਬੀ ਵਾਲੇ ਆ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਘੱਟ ਹੁੰਦੀ ਹੈ, ਜਿਵੇਂ ਅਖਰੋਟ ਬੀਜ, ਅਖਰੋਟ, ਇਹ ਵੀ ਬਹੁਤ ਵਧੀਆ ਸਾਡੇ ਲਈ ਹੁੰਦੇ ਨੇ। ਸਿਹਤਮੰਦ ਚਰਬੀ ਦੇ ਵਿੱਚ ਜੈਤੂਨ ਦਾ ਤੇਲ, ਐਵੇਕਾਡੋ ਜਾਂ ਜੈਤੂਨ ਦਾ ਤੇਲ ਵੀ ਬਹੁਤ ਵਧੀਆ ਮਾਤਰਾ ਵਿੱਚ ਹੁੰਦਾ। ਹੋਰ ਵੀ ਅਲੱਗ ਅਲੱਗ ਤਰ੍ਹਾਂ ਦੇ, ਜਿਵੇਂ ਅੱਜ ਕੱਲ੍ਹ ਸੀਵੀਡਸ ਬਣਾਏ ਜਾਂਦੇ ਨੇ ਜਾਂ ਆਇਓਡੀਨ ਵਾਲਾ ਜਿਹੜਾ ਨਮਕ ਤਿਆਰ ਕੀਤਾ ਜਾਂਦਾ, ਇਹ ਵੀ ਸਾਡੀ ਖੁਰਾਕ ਦਾ ਇੱਕ ਜ਼ਰੂਰੀ ਹਿੱਸਾ ਬਣਿਆ ਹੋਇਆ। ਹਰ ਇੱਕ ਪੌਸ਼ਟਿਕ ਤੱਤ ਦੀ ਰੋਜ਼ਾਨਾ ਸਾਨੂੰ ਜਿਹੜਾ ਲੋੜ ਮੁਤਾਬਕ ਸਾਡੀ ਡਿਪੈਂਡ ਕਰਦਾ ਕਿ ਏਜ ਕਿੰਨੀ ਹੈ, ਸਾਡੀਆਂ ਐਕਟੀਵਿਟੀਜ਼ ਕਿੰਨੀਆਂ ਨੇ ਅਤੇ ਸੈਕਸ ਕੀ ਹੈਗਾ, ਮੇਲ ਜਾਂ ਫੀਮੇਲ, ਉਸ ਦੇ ਅਕੋਰਡਿੰਗਲੀ ਇਹ ਕੀਤੇ ਹੁੰਦੇ ਕਿ ਲੋੜ ਤੋਂ ਜ਼ਿਆਦਾ ਵੀ ਕੋਈ ਤੱਤ ਨਹੀਂ ਖਾਣਾ ਚਾਹੀਦਾ। ਇਹ ਨਹੀਂ ਕਿ ਮੰਨ ਲਓ ਚਰਬੀ ਅਸੀਂ ਲੋੜ ਤੋਂ ਜ਼ਿਆਦਾ ਲੈ ਲਈਏ, ਕਾਰਬੋਹਾਈਡਰੇਟਸ ਲਈਏ ਹੀ ਨਾ, ਜਾਂ ਕਾਰਬੋਹਾਈਡਰੇਟਸ ਲੋੜ ਤੋਂ ਜ਼ਿਆਦਾ ਲੈ ਲਈਏ, ਫੈਟ ਜਾਂ ਕੋਈ ਹੋਰ ਪ੍ਰੋਟੀਨ ਲਈਏ ਹੀ ਨਾ, ਜਾਂ ਉਹਦੀ ਸਾਨੂੰ ਕਮੀ ਹੋ ਸਕਦੀ ਹੈ ਅਤੇ ਇੱਕ ਦੀ ਬਹੁਤਾਤ ਹੋ ਸਕਦੀ ਹੈ। ਇਸ ਕਰਕੇ ਅਸੀਂ ਹਮੇਸ਼ਾ ਪੌਸ਼ਟਿਕ ਖੁਰਾਕ ਲੈਂਦੇ ਹਾਂ, ਬੈਲੈਂਸ ਬਣਾ ਕੇ, ਲੋੜੀਂਦੀ ਮਾਤਰਾ ਦੇ ਵਿੱਚ। ਉਮੀਦ ਹੈ ਕਿ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਅੱਛਾ ਲੱਗਾ ਹੋਵੇਗਾ ਔਰ ਤੁਸੀਂ ਇਹਨੂੰ ਸ਼ੇਅਰ ਕਰੋਗੇ, ਲਾਈਕ ਕਰੋਗੇ ਔਰ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।